ਪਰਸੋਂ ਪਾਤੜਾਂ ਵਿਖੇ ਨਿਆਲ ਪਿੰਡ ਦੋ ਮੌਤਾਂ ਹੋਈਆਂ ਨੇ, ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ। ਦਵਿੰਦਰ ਸਿੰਘ ਮੇਰੇ ਫਾਦਰ ਸਾਹਿਬ ਨੇ। ਮਾਲਕ ਨਾਲ ਗੱਲ ਹੋਈ, ਉਹ ਕਹਿੰਦੇ ਵੀ ਹਾਂ ਹੋਈ ਆ ਮਾਲਕ ਨਾਲ ਗੱਲ। ਕਹਿੰਦੇ ਮਾਲਕ ਕਹਿੰਦਾ ਵੀ ਪਾਤੜਾਂ ਆ ਜਾਓ ਗੱਡੀ ਲੈ ਕੇ। ਦੇ ਰਹੇ ਨੇ ਵੀ ਉਹ ਮੰਨ ਗਿਆ, ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨੇ, ਉਹ ਮੰਨ ਗਿਆ ਵੀ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨੇ। ਠੀਕ ਹੈ, ਉਸ ਤੋਂ ਬਾਅਦ ਉੱਥੇ
ਪਰਸੋਂ ਪਾਤੜਾਂ ਦੇ ਵਿੱਚ ਦੋ ਡਰਾਈਵਰ ਵੀਰਾਂ ਦੇ ਨਾਲ ਬੇਇਨਸਾਫੀ ਹੋਈ। 65,000 ਰੁਪਿਆ ਉਹਨਾਂ ਨੂੰ ਮਿਲਿਆ ਸੀ ਭਾੜੇ ਦਾ, ਜਿਹੜਾ ਕਿ ਉੱਥੇ ਚੋਰੀ ਹੋ ਗਿਆ, ਕਿਸੇ ਦੇ ਵੱਲੋਂ ਚੋਰੀ ਕਰ ਲਿਆ ਗਿਆ। ਜਦੋਂ ਮਾਲਕ ਨੂੰ ਉਹ ਗੱਲ ਦੱਸੀ ਗਈ ਤਾਂ ਮਾਲਕ ਨਹੀਂ ਮੰਨਿਆ, ਉਹ ਕਹਿੰਦਾ ਕਿ ਤੁਸੀਂ ਸਾਡੇ ਪੈਸੇ ਖਾ ਗਏ ਹੋ। ਬਾਅਦ ਦੇ ਵਿੱਚ ਕਹਿੰਦੇ ਕਿ ਤੁਸੀਂ ਪਾਤੜਾਂ ਦੇ ਵਿੱਚ ਆ ਜਾਓ, ਤੇ ਜਦੋਂ ਉਹ ਪਾਤੜਾਂ ਪਹੁੰਚੇ ਤੇ ਉੱਥੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਰੱਜ ਕੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਡਰਾਈਵਰ ਵੀਰਾਂ ਨੂੰ ਆਪਣੀ ਬੇਗੁਨਾਹੀ ਸਾਬਤ ਕਰਨ ਦੇ ਲਈ ਆਪਣੀ ਜਾਨ ਗਵਾਉਣੀ ਪਈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਡਰਾਈਵਰ ਦਵਿੰਦਰ ਸਿੰਘ ਦੀ ਬੇਟੀ ਨੇ ਵੱਡੇ ਖੁਲਾਸੇ ਕੀਤੇ ਨੇ ਇੱਕ ਵੀਡੀਓ ਦੇ ਰਾਹੀਂ। ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਡਰਾਈਵਰ ਦਵਿੰਦਰ ਸਿੰਘ ਦੀ ਬੇਟੀ ਦਾ ਕਹਿਣਾ ਹੈ ਕਿ ਮੇਰੀ ਸਵੇਰ ਹੀ ਆਪਣੇ ਪਾਪਾ ਦੇ ਨਾਲ ਗੱਲ ਹੋਈ ਸੀ ਇਸ ਵਿਸ਼ੇ ਨੂੰ ਲੈ ਕੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਮਾਲਕ ਦੇ ਨਾਲ ਗੱਲਬਾਤ ਕਰੋ। ਅੱਗੇ ਕੀ ਗੱਲਾਂ ਬਾਤਾਂ ਹੋਈਆਂ ਸਾਰੀਆਂ ਦਿਖਾਉਂਦੇ ਹਾਂ ਤੁਹਾਨੂੰ ਡਰਾਈਵਰ ਦਵਿੰਦਰ ਸਿੰਘ ਦੀ ਬੇਟੀ ਦਾ ਇਹ ਵਾਇਰਲ ਹੋ ਰਿਹਾ ਵੀਡੀਓ, ਜੋ ਇਸ ਵੀਡੀਓ ਦੇ ਰਾਹੀਂ ਆਪਣੇ ਪਿਤਾ ਦੇ ਇਨਸਾਫ ਦੇ ਲਈ ਲੜ ਰਹੀ ਹੈ। ਕੀ ਤੁਸੀਂ ਸਪੋਰਟ ਦੇ ਵਿੱਚ ਹੋ ਇਹਨਾਂ ਦੋਵਾਂ ਡਰਾਈਵਰ ਵੀਰਾਂ ਦੀ? ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਪਰਸੋਂ ਪਾਤੜਾਂ ਵਿਖੇ ਨਿਆਲ ਪਿੰਡ ਦੋ ਮੌਤਾਂ ਹੋਈਆਂ ਨੇ, ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ। ਦਵਿੰਦਰ ਸਿੰਘ ਮੇਰੇ ਫਾਦਰ ਸਾਹਿਬ ਨੇ, ਠੀਕ ਹੈ। ਉਹਨਾਂ ਨੇ ਜਦੋਂ ਗੱਡੀ ਭਰ ਕੇ ਲੈ ਕੇ ਤੁਰੇ ਨੇ ਹੁਸ਼ਿਆਰਪੁਰ ਖਾਲੀ ਕਰਕੇ, ਜਦੋਂ ਪਿਆਜ਼ ਭਰਿਆ ਹੋਇਆ ਸੀਗਾ, ਖਾਲੀ ਕਰਕੇ ਗੱਡੀ ਉਹ ਲੁਧਿਆਣੇ ਲੈ ਗਏ ਨੇ। ਲੁਧਿਆਣੇ ਲੈ ਕੇ ਗਏ ਨੇ, ਜਦੋਂ ਲੁਧਿਆਣੇ ਜਾ ਕੇ ਉਹ ਸੌਂ ਗਏ ਰਾਤ ਨੂੰ। ਰਾਤ ਨੂੰ ਸੌਂ ਗਏ, ਉਹਨਾਂ ਕੋਲ 65,000 ਰੁਪਇਆ ਸੀਗਾ, ਠੀਕ ਹੈ, ਭਾੜਾ ਮਿਲਿਆ ਸੀ 65,000 ਰੁਪਇਆ, ਗੱਡੀ ਦੇ ਵਿੱਚੋਂ ਚੋਰੀ ਹੋ ਗਿਆ। ਚੋਰੀ ਹੋਣ ਤੋਂ ਬਾਅਦ ਸਵੇਰੇ ਮੇਰੇ ਡੈਡੀ ਨਾਲ ਗੱਲ ਹੋਈ ਹੈ, ਮੈਨੂੰ ਕਹਿੰਦੇ ਵੀ, ਮੈਂ ਕਿਹਾ ਡੈਡੀ ਕਿਵੇਂ ਹੋ? ਕਹਿੰਦੇ ਵੀ ਪੁੱਤ ਐਵੇਂ ਐਵੇਂ ਕਰਕੇ ਆਹ ਗੱਲ ਹੋ ਗਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਡੈਡੀ ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਡੀ ਫਰੋਲ ਲਓ, ਕਈ ਵਾਰ ਆਪਾਂ ਧਰ ਕੇ ਭੁੱਲ ਜਾਂਦੇ ਹਾਂ। ਕਹਿੰਦੇ ਵੀ ਨਹੀਂ, ਕਹਿੰਦੇ ਵੀ ਮੈਂ ਗੱਡੀ ਦੇਖ ਲਈ, ਕਹਿੰਦੇ ਵੀ ਮੈਨੂੰ ਪੈਸੇ ਨਹੀਂ ਮਿਲੇ। ਠੀਕ ਹੈ, ਮੈਂ ਕਿਹਾ ਵੀ ਮਾਲਕ ਨਾਲ ਗੱਲ ਹੋਈ? ਉਹ ਕਹਿੰਦੇ ਵੀ ਹਾਂ ਹੋਈ ਆ ਮਾਲਕ ਨਾਲ ਗੱਲ। ਕਹਿੰਦੇ ਮਾਲਕ ਕਹਿੰਦਾ ਵੀ ਪਾਤੜਾਂ ਆ ਜਾਓ ਗੱਡੀ ਲੈ ਕੇ। ਗੱਡੀ ਲੈ ਕੇ ਪਾਤੜਾਂ ਆ ਗਏ ਨੇ। ਪਾਤੜਾਂ ਜਦੋਂ ਆਏ ਨੇ, ਪਾਲ ਮਿਸਤਰੀ ਦੀ ਦੁਕਾਨ ਤੇ ਮੇਰੇ ਡੈਡੀ ਦੀ ਤੇ ਮੇਰੇ ਚਾਚਾ ਜੀ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ। ਠੀਕ ਹੈ, ਕੁੱਟਮਾਰ ਕਰਨ ਤੋਂ ਬਾਅਦ ਜਿਵੇਂ ਕਿ ਸੀਏ ਸਟਾਫ ਵਾਲੇ ਕੁੱਟਮਾਰ ਕਰਦੇ ਨੇ, ਐਵੇਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਅਲੱਗ ਲਿਜਾ ਲਿਜਾ ਕੇ ਪੁੱਛਦੇ ਰਹੇ ਨੇ ਵੀ ਉਹ ਮੰਨ ਗਿਆ, ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨੇ, ਉਹ ਮੰਨ ਗਿਆ ਵੀ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨੇ। ਠੀਕ ਹੈ, ਉਸ ਤੋਂ ਬਾਅਦ ਉੱਥੇ ਮੌਜੂਦ ਸੀਗਾ ਪਾਲ ਮਿਸਤਰੀ, ਜਦੋਂ ਕੁੱਟਮਾਰ ਹੋਈ ਹੈ ਬੈਗ ਫਰੋਲਣ ਦੇ ਵਿੱਚ ਪਾਲ ਮਿਸਤਰੀ ਮੌਜੂਦ ਸੀ। ਇੱਕ ਮੇਰੇ ਡੈਡੀ ਦਾ ਚਾਚਾ ਕਾਲਾ, ਜਿਹੜਾ ਕਿ ਉਹ ਉਸ ਟਾਈਮ ਉੱਥੇ ਮੌਜੂਦ ਸੀਗਾ, ਕਿਉਂਕਿ ਮੇਰੇ ਡੈਡੀ ਨਾਲ ਮੇਰੀ ਗੱਲ ਹੋਈ ਸੀ। ਮੇਰੇ ਡੈਡੀ ਨੇ ਮੈਨੂੰ ਫੋਨ ਲਾ ਕੇ ਸਾਰੀਆਂ ਚੀਜ਼ਾਂ ਦੱਸੀਆਂ ਸੀ ਕਿ ਮੈਨੂੰ ਕਾਲੇ ਚਾਚੇ ਨੇ ਕੋਲ ਖੜ੍ਹ ਕੇ ਕਟਵਾਇਆ ਹੈ, ਮੈਨੂੰ ਛੁਡਾ ਕੇ ਨਹੀਂ ਲੈ ਕੇ ਆਏ, ਮੈਨੂੰ ਗੋਰਾ ਪਾਪਾ ਛੁਡਾ ਕੇ ਲੈ ਕੇ ਆਇਆ ਜ਼ਿੰਮੇਵਾਰੀ ਲੈ ਕੇ। ਗੋਰਾ ਦਾ ਚਾਚਾ ਮੇਰੇ ਡੈਡੀ ਦਾ ਚਾਚਾ ਹੀ ਨਹੀਂ।
ਠੀਕ ਹੈ, ਮੇਰੇ ਦਾਦਾ ਜੀ ਲੱਗਦੇ ਨੇ। ਉਸ ਤੋਂ ਬਾਅਦ ਜਦੋਂ ਉਹ ਘਰ ਆ ਗਏ ਨੇ, ਘਰੇ ਆ ਕੇ ਮੇਰੇ ਨਾਲ ਗੱਲ ਕੀਤੀ ਹੈ, ਮੇਰੇ ਨਾਲ ਗੱਲ ਕੀਤੀ ਐ ਕਰਕੇ ਮੈਂ ਸਾਰਿਆਂ ਨੂੰ ਕਿਹਾ, ਮੈਂ ਕੋਈ ਗੱਲ ਨਹੀਂ, ਆਪਾਂ ਡੈਡੀ ਪੈਸੇ ਦੇ ਦਾਂਗੇ, ਵੀ ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ। ਉਹਨਾਂ ਨੇ ਕੀ ਕੀਤਾ, ਬੋਲਦੇ ਆ, ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤ, ਮੈਂ ਨਹੀਂ ਟੈਨਸ਼ਨ ਲੈਂਦਾ। ਉਸ ਤੋਂ ਬਾਅਦ ਜਿਸ ਦਿਨ ਇਹ ਡੈਥ ਹੋਈ ਆ, ਉਸ ਦਿਨ, ਜਿਸ ਦਿਨ ਦਵਾਈ ਖਾਧੀ ਆ, ਉਸ ਦਿਨ ਮੈਨੂੰ ਫੋਨ ਕੀਤਾ। ਸਵੇਰੇ ਮੇਰੇ ਨਾਲ 8 ਵਜੇ ਗੱਲ ਹੋਈ ਹੈ। ਬਕਾਇਦਾ ਫੋਨ ਦੀਆਂ ਡਿਟੇਲਾਂ ਚੈੱਕ ਕਰਾਈਆਂ ਜਾਣ, ਠੀਕ ਹੈ। ਮੇਰੇ ਡੈਡੀ ਦੇ ਕੋਲ ਦੋ ਫੋਨ ਸੀਗੇ, ਆਈਫੋਨ ਸੀ ਇੱਕ, ਆਈਫੋਨ ਮੇਰਾ ਦਿੱਤਾ ਹੋਇਆ ਫੋਨ ਸੀਗਾ, ਠੀਕ ਹੈ। ਉਹਦੇ ਵਿੱਚ ਸਾਰੇ ਆਈਡੀ ਪ੍ਰੂਫ ਮੇਰੇ ਚੱਲ ਰਹੇ ਨੇ, ਠੀਕ ਹੈ। ਤੇ ਉਹਦੇ ਵਿੱਚ ਜਿਹੜਾ ਨੰਬਰ ਹੈ ਉਹ ਵੀ ਮੇਰੇ ਪ੍ਰੂਫ ਤੇ ਹੈ ਨੰਬਰ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੇ ਘਰ ਆ ਗਏ, ਮੇਰੇ ਨਾਲ ਗੱਲ ਹੋਈ ਸਵੇਰੇ ਵੀ। ਉਸ ਤੋਂ ਬਾਅਦ 11 ਵਜੇ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਹੋਈ ਹੈ, 12:05 ਤੇ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਹੋਈ ਹੈ ਡੈਡੀ ਦੀ। ਉਹਨਾਂ ਨੇ ਬਸ ਮੈਨੂੰ ਕਾਲ ਦੇ ਵਿੱਚ ਇਹ ਗੱਲ ਕਹੀ ਹੈ, ਕਹਿੰਦੇ ਵੀ ਕਾਲੇ ਨੇ ਮੈਨੂੰ ਕੋਲ ਖੜ ਕੇ ਕਟਵਾਇਆ ਹੈ, ਠੀਕ ਹੈ, ਵੀ ਪਾਲ ਮਿਸਤਰੀ ਨੂੰ ਤੇ ਕਾਲੇ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਠੀਕ ਹੈ। ਹੁਣ ਪਤਾ ਹੈ, ਹੁਣ ਕੋਈ ਕਾਰਵਾਈ ਨਹੀਂ ਹੋ ਰਹੀ, ਠੀਕ ਹੈ। ਜਿਨ੍ਹਾਂ ਨੇ ਕੁੱਟਿਆ, ਇੱਕ ਦਾ ਨਾਮ ਲਖਵਿੰਦਰ ਸਿੰਘ ਹੈ, ਮੁਲਾਜ਼ਮ ਦੀ ਗੱਡੀ ਸੀਗੀ, ਲਖਵਿੰਦਰ ਸਿੰਘ ਪਿੰਡ ਹਰਿਆਊ ਦਾ ਰਹਿਣ ਵਾਲਾ, ਤੇ ਉਹਦੇ ਡਰਾਈਵਰ ਹੈ ਇੱਕ ਦੇਸਾ ਦੇਸਾ, ਤੇ ਇੱਕ ਉਹਦਾ ਭਰਾ, ਇੱਕ ਉਹਦਾ ਭਤੀਜਾ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, 12:40 ਤੇ ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀਆਂ ਨੇ, ਵੀਡੀਓ ਸੈਂਡ ਕੀਤੀਆਂ ਨੇ ਮੈਨੂੰ। ਜਦੋਂ ਮੈਨੂੰ ਉਹਨਾਂ ਨੇ ਵੀਡੀਓ ਸੈਂਡ ਕੀਤੀਆਂ, ਮੈਂ ਨਾਲ ਦੀ ਨਾਲ ਉਹਨਾਂ ਨੂੰ ਮੈਸੇਜ ਕੀਤਾ, ਫੋਨ ਲਾਇਆ, ਫੋਨ ਲਾ ਕੇ ਮੈਂ ਗੱਲ ਕੀਤੀ। ਮੈਂ ਕਿਹਾ ਵੀ ਡੈਡੀ ਤੁਸੀਂ ਕੀ ਕਰੀ ਜਾਂਦੇ ਹੋ? ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਹੈ, ਕਹਿੰਦੇ ਪੁੱਤ ਮੈਂ ਗੋਲੀ ਖਾ ਲਈ ਹੈ, ਆਪਦਾ ਧਿਆਨ ਰੱਖੀ, ਮੈਨੂੰ ਇਨਸਾਫ ਦਿਵਾ ਦੀ, ਠੀਕ ਹੈ। ਬਸ ਮੇਰੇ ਨਾਲ ਆਹੀ ਗੱਲ ਹੋਈ ਹੈ, ਮੇਰੇ ਨਾਲ ਹੋਰ ਕੋਈ ਗੱਲ ਨਹੀਂ ਹੋਈ। ਉਸ ਤੋਂ ਬਾਅਦ ਮੇਰੇ ਡੈਡੀ ਦੇ ਫੋਨ ਦੀਆਂ ਡਿਟੇਲਾਂ ਚੈੱਕ ਕਰਾਈਆਂ ਜਾਣ, ਹਜੇ ਤੱਕ ਨਾ ਤਾਂ ਫੋਨ ਬਰਾਮਦ ਹੋਏ ਨੇ, ਠੀਕ ਹੈ। ਉਹ ਫੋਨ ਬਰਾਮਦ ਕੀਤੇ ਜਾਣ, ਕਿਉਂਕਿ ਸਾਰੇ ਰਲੇ ਮਿਲੇ ਨੇ। ਮੇਰੇ ਭਰਾ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੇਰਾ ਭਰਾ ਭੋਲਾ ਬਹੁਤ ਹੈ, ਮੇਰੀ ਮਾਂ ਹੈ ਨਹੀਂ ਵੀ, ਠੀਕ ਹੈ। ਮੈਂ ਬਹੁਤ ਦੁਖੀ ਹਾਂ, ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਹੈ। ਉੱਥੇ ਜਿਹੜੀ ਦੁਕਾਨ ਤੇ ਕੁੱਟਮਾਰ ਹੋਈ ਹੈ, ਜੇ ਉਹ ਨਾਲ ਮਿਲੇ ਹੋਏ ਨਹੀਂ ਸੀਗੇ ਤਾਂ ਉੱਥੋਂ ਦੇ ਕੈਮਰੇ ਵੀ ਗਾਇਬ ਨੇ, ਉੱਥੋਂ ਦੇ ਕੈਮਰੇ ਵੀ ਗਾਇਬ ਕੀਤੇ ਗਏ ਨੇ। ਤੇ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀਗਾ, ਮੈਂ ਉੱਥੇ ਆਉਂਦੀ ਜਾਂਦੀ ਸੀਗੀ, ਮੇਰੇ ਡੈਡੀ ਮੇਰੇ ਕੋਲ ਆਉਂਦੇ ਜਾਂਦੇ, ਸਾਰੇ ਮੇਰੇ ਨਾਲ ਗੱਲ ਕਰਦੇ ਸੀਗੇ, ਠੀਕ ਹੈ। ਤੇ ਜਦੋਂ ਮੈਂ ਅੱਜ ਉੱਥੇ ਗਈ ਹਾਂ ਤਾਂ ਮੈਨੂੰ ਉੱਥੇ ਵੜਨ ਨਹੀਂ ਦਿੱਤਾ ਗਿਆ, ਉਹਨਾਂ ਨੇ ਮੈਨੂੰ ਉੱਥੇ ਧੱਕੇ ਮਾਰ ਕੇ ਕੱਢ ਦਿੱਤਾ ਗਿਆ ਮੇਰੇ ਚਾਚੇ ਤਾਇਆਂ ਨੇ। ਮੇਰਾ ਭਰਾ ਕੁਛ ਨਹੀਂ ਬੋਲਿਆ ਮੈਨੂੰ, ਮੇਰੇ ਭਰਾ ਨੂੰ ਸਾਰਿਆਂ ਨੇ ਭੜਕਾਇਆ ਹੋਇਆ ਹੈ। ਮੇਰਾ ਭਰਾ ਨੂੰ ਕੁਛ ਨਹੀਂ ਪਤਾ, ਉਹ ਬਹੁਤ ਭੋਲਾ ਹੈ, ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।